ਇਹਨੂੰ ਪਾਈਪ ਵੀ ਜਿਹੜੀ ਨਾ ਇੱਥੋਂ ਪੱਟਣੀ ਪੈਣੀ ਆ, ਇੱਥੋਂ ਮਤਲਬ ਜਿੱਥੇ ਪਾਣੀ ਵੱਧ ਆ ਉਹਦੇ ਲੈਵਲ ਦੇ ਉੱਤੋਂ ਲੈ ਕੇ ਆਉਣੀ ਪੈਣੀ, ਫੇਰ ਹੀ ਫਾਇਦਾ, ਨਹੀਂ ਤੇ ਪਿੱਛੇ ਪਾਣੀ ਖੜਾ ਰਹਿਣਾ। ਪਾਣੀ ਸਭ ਤੋਂ ਵੱਧ ਆ, ਭਾਵੇਂ ਤੁਹਾਨੂੰ ਅੱਗੇ ਉੱਥੇ 20-30 ਫੁੱਟ ਅੱਗੇ ਜਾਣਾ ਪੈ ਜਾਵੇ ਨਾ, ਉੱਥੋਂ ਤੱਕ ਪੱਟ ਦਿਓ।
ਇੱਥੇ ਜਾਊਗਾ ਜੀ, ਅੱਗੇ।
ਪਾਣੀ ਪਿੱਛੇ ਡੂੰਘਾਈ ਜ਼ਿਆਦੀ ਆ ਤੇ ਉਹਨੇ ਆਪਣੇ ਆਪ ਆ ਜਾਣਾ ਪਾਣੀ। ਤੁਸੀਂ ਦੇਖੋ, ਮੇਰੀ ਸੁਣੋ ਗੱਲ, ਤੁਹਾਨੂੰ ਨਾ ਕਿਸੇ ਕਿਸਮ ਦੀ ਕੋਈ ਪਾਬੰਦੀ ਨਹੀਂ ਗੀ, ਪਿੰਡ ਬਚਾਉਣਾ ਆ। ਜੇ ਖਾਲ ਸਰਕਾਰੀ ਆ ਤਾਂ ਪੱਟ ਦਿਓ, JCB ਤੁਹਾਨੂੰ ਮਿਲਦੀ ਆ, ਜਿੱਥੇ ਤੱਕ ਪੱਟ ਸਕਦੇ। ਮੈਂ ਕਹਿੰਦੀ ਸਰਕਾਰੀ ਵੀ ਨਾ ਹੋਵੇ ਤਾਂ ਵੀ ਪੱਟ ਦਿਓ, ਪਿੰਡ ਬਚਾਉਣਾ, ਠੀਕ ਹੈ ਨਾ? ਮਸ਼ੀਨ ਆ ਜਾਂਦੀ ਹੈ, ਜਦ ਤੱਕ ਮੁੰਡੇ ਕਹਿੰਦੇ ਅਸੀਂ ਆ ਪਿੱਛੋਂ ਪੱਟ ਕੇ ਲੈ ਆਉਂਦੇ ਆ, ਇੱਥੋਂ ਮਸ਼ੀਨ ਨਾਲ।
ਤੁਸੀਂ ਅੱਗੇ ਤੇ ਜਾ ਕੇ ਦੇਖੋ ਜੀ, ਪਾਣੀ 50 ਖੇਤਾਂ ਦਾ ਪਾਣੀ ਜਿਹੜਾ ਇਸ ਪਿੰਡ ਨੂੰ ਆਉਣ ਡਿਆ ਵਾ, ਥੋੜਾ ਜਿਹਾ ਅੱਗੇ ਜਾ ਕੇ ਦੇਖੋ।
ਔਖਾ ਹੋ ਜਾਣਾ, ਪੱਟ ਜੋ ਹੁੰਦਾ ਕਰ ਦਿਓ।
ਗੱਡੀ ਵੱਲ ਜਾ ਕੇ ਦੇਖੋ।
ਜੇ ਕੋਈ ਰੋਕੂਗਾ ਦੇਖਾਂਗੇ।
ਕਿੰਨੇ ਫੁੱਟ ਪਾਣੀ ਆਊਗਾ?
ਇਹ ਘੱਟੋ ਘੱਟ 1.25 ਫੁੱਟ, ਸਵਾ ਕੁ ਫੁੱਟ ਹੋਣਾ।
ਇੱਥੇ ਆਲੋਵਾਲ, ਢੇਰੀਆਂ ਵਗੈਰਾ ਪਿੰਡ ਨੇ। ਇੱਥੇ ਥੱਲੇ ਨਾ ਇੱਕ ਪੁਲੀ ਹੁੰਦੀ ਸੀ ਪਹਿਲਾਂ, ਗੈਬ ਜਿਹਨੂੰ ਕਹਿੰਦੇ ਆ, ਗੈਬ ਸੀਗਾ।
ਆਹ ਸੜਕ ਨੀਵੀਂ ਆ ਜੀ ਇੱਥੋਂ, ਇਹ ਪਹਿਲੀ ਸੜਕ ਆ।
ਜਦੋਂ ਇਹਨਾਂ ਨੇ ਹਾਈਵੇ ਬਣਾਇਆ, ਉਹ ਗੈਪ ਬੰਦ ਕਰਤਾ। ਇਸ ਵੇਲੇ ਜਿੰਨੀ ਮਾਰ ਇਹਨਾਂ 30-40 ਪਿੰਡਾਂ ਨੇ ਝੱਲਣੀ ਆ, ਪਾਣੀ ਕਿਤੇ ਨਹੀਂ ਨਿਕਲਣਾ, ਸਾਰਾ ਪਾਣੀ ਜਿਉਂ ਦਾ ਤਿਉਂ ਖੜਾ ਰਹਿਣਾ ਆ। ਇਹ ਪਾਣੀ ਨਿਕਲਣ ਦਾ ਕੋਈ ਰਸਤਾ ਹੈ ਨਹੀਂ। NH, ਹਾਂ, ਨੈਸ਼ਨਲ ਹਾਈਵੇ ਵਾਲਾ। ਬਿਲਕੁਲ, ਮੈਂ ਇੱਥੋਂ ਲੋਕੇਸ਼ਨ ਭੇਜ ਤੁਹਾਨੂੰ। ਇਹ ਉਹਨਾਂ ਨੰਬਰ ਵੀ ਮੈਂ ਭੇਜ ਦਿੰਦੀ ਆ। ਮੇਰੀ ਹੁਣੇ ਡਰੇਨੇਜ ਵਾਲਿਆਂ ਨਾਲ ਗੱਲ ਹੋਈ ਆ। ਐਕਸੀਅਨ ਡਰੇਨੇਜ ਨੇ ਮੈਨੂੰ ਕਿਹਾ ਕਿ ਪਾਣੀ ਹਜੇ ਬਹੁਤ ਆ ਜਾਣਾ ਹੋਰ, ਕਿਉਂਕਿ ਪਾਣੀ ਪਿੱਛੋਂ ਆ ਰਿਹਾ ਤਾਂ ਇੱਥੇ ਸਾਡੇ ਹਾਲਾਤ ਬਹੁਤ ਮਾੜੇ ਹੋ ਜਾਣੇ, ਕਿਉਂਕਿ ਪਾਣੀ ਨਿਕਲਣਾ ਹੀ ਨਹੀਂ ਕਿਸੇ ਪਾਸੇ।
ਹਾਂਜੀ ਮੈਮ, ਅੱਜ ਜਿਹੜਾ ਹੈਗਾ ਕਈ ਪਿੰਡਾਂ ਦੇ ਵਿੱਚ ਜਿਹੜਾ ਹੈਗਾ ਪਾਣੀ ਦਾ ਜਿਹੜਾ ਬਹਾਵ ਵੱਧਦਾ ਜਾ ਰਿਹਾ, ਕਿਸ ਤਰ੍ਹਾਂ ਦੇਖਦੇ ਹੋ?
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਮੇਰੇ ਹਲਕੇ ਦੇ ਸਾਰੇ ਜਿਹੜੇ ਨਾਗਰਿਕ ਨੇ, ਮੇਰੀ ਤੁਹਾਨੂੰ ਸਭ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਬੇਸ਼ੱਕ ਅਸੀਂ ਇਸ ਵੇਲੇ ਕੁਦਰਤ ਦੀ ਮਾਰ ਦੇ ਥੱਲੇ ਆ, ਪਰ ਤੁਸੀਂ ਕਿਸੇ ਨੇ ਪੈਨਿਕ ਨਹੀਂ ਹੋਣਾ, ਕਿਸੇ ਨੇ ਘਬਰਾਉਣਾ ਨਹੀਂ, ਕਿਸੇ ਨੇ ਦਿਨ ਹੋਵੇ ਰਾਤ ਹੋਵੇ, ਤੁਸੀਂ ਸਾਰੇ ਪ੍ਰਸ਼ਾਸਨ ਦੇ ਨਾਲ ਵੀ, ਸਾਡੇ ਦਫ਼ਤਰ ਦੇ ਨਾਲ ਵੀ, ਮੇਰੇ ਫੋਨ ਦੇ ਉੱਤੇ ਕਿਸੇ ਵੀ ਟਾਈਮ ਤੁਸੀਂ ਸੰਪਰਕ ਕਰ ਸਕਦੇ ਆ। ਇਸ ਵੇਲੇ ਜੋ ਅਸੀਂ ਕਰ ਸਕਦੇ ਹਾਂ ਵੱਧ ਤੋਂ ਵੱਧ, ਉਹ ਸਿਰਫ ਅਸੀਂ ਜਿਹੜੀਆਂ ਛੱਤਾਂ ਵਾਸਤੇ ਤਰਪਾਲਾਂ ਦੇਣੀਆਂ। ਅੱਜ ਸ਼ਾਮ ਤੱਕ ਤੁਹਾਡੇ ਹਰ ਪਿੰਡ ਦੇ ਵਿੱਚ ਤੁਸੀਂ ਆਪਣੀ ਜਿਹੜੀ ਡਿਮਾਂਡ ਆ, ਉਹ ਸਾਡੇ ਜਿੰਨੇ ਤੁਹਾਡੇ ਕੋਲ ਫੋਨ ਨੰਬਰ ਆ, ਸਾਰਿਆਂ ਦੇ ਉੱਤੇ ਫੋਨ ਕਾਲ ਕਰੋ। ਔਰ ਜਿਹੜੀਆਂ ਨਕੋਦਰ ਦਾ ਦੋਨੇ ਤੋਂ ਲੈ ਕੇ ਇੱਧਰ ਨਕੋਦਰ ਵਾਲੇ ਸਾਰੇ, ਉਹ ਨਕੋਦਰ ਵਾਲੇ ਭੱਲਾ ਇਨਕਲੇਵ ਵਾਲੇ ਦਫ਼ਤਰ ਦੇ ਵਿੱਚ ਅਸੀਂ ਤਰਪਾਲਾਂ ਜਿਹੜੀਆਂ ਤੁਹਾਡੇ ਲਈ ਰੱਖ ਰਹੇ ਹਾਂ। ਵਲੰਟੀਅਰ ਸਾਹਿਬਾਨ ਉੱਥੋਂ ਵੀ ਲੈ ਲੈਣਗੇ। ਅਸੀਂ ਕੋਸ਼ਿਸ਼ ਕਰਾਂਗੇ ਕਿ ਪਿੰਡਾਂ ਦੇ ਵਿੱਚ ਵੀ ਪਹੁੰਚਾਈਏ। ਜਿੰਨੇ ਸਾਡੇ ਕੋਲ ਵਲੰਟੀਅਰ ਹੋਣਗੇ, ਅਸੀਂ ਜਿੱਥੋਂ ਜਿੱਥੋਂ ਫੋਨ ਆਊਗਾ ਉੱਥੇ ਉੱਥੇ ਪਹੁੰਚਾਉਣ ਦੀ ਵੀ ਕੋਸ਼ਿਸ਼ ਕਰਾਂਗੇ। ਜਿਨ੍ਹਾਂ ਪਿੰਡਾਂ ਦੇ ਵਿੱਚ ਖਾਸ ਕਰਕੇ ਦੋਨੇ 'ਚ ਪਾਣੀ ਜ਼ਿਆਦਾ, ਜੇ ਉੱਥੋਂ ਨਿਕਲ ਨਹੀਂ ਪਾ ਰਹੇ ਤੇ ਸਾਨੂੰ ਫੋਨ ਕਰੋ ਤੁਸੀਂ, ਅਸੀਂ ਤੁਹਾਨੂੰ ਉੱਥੇ ਤਰਪਾਲਾਂ ਪਹੁੰਚਾ ਦਿਆਂਗੇ।
ਔਰ ਘਬਰਾਉਣਾ ਨਹੀਂ ਹੈ, ਇਹ ਪਾਣੀ ਸਿਰਫ ਮੀਂਹ ਦਾ ਪਾਣੀ ਆ ਔਰ 2 ਦਿਨ ਬਾਅਦ ਜਦੋਂ ਸਾਨੂੰ, ਪ੍ਰਮਾਤਮਾ ਕਰੇ ਮੀਂਹ ਵਾਪਸ ਨਾ ਆਵੇ, ਜੇ ਆਉਂਦਾ ਵੀ ਆ ਤੇ 2 ਦਿਨ ਬਾਅਦ ਇਹ ਪਾਣੀ ਉੱਤਰ ਜਾਣਾ। ਔਰ ਕੱਲ ਜਿਹੜੀ ਥੋੜੀ ਜਿਹੀ ਪੈਨਿਕ ਫੈਲਾਇਆ ਸੀ ਕਾਂਗਰਸ ਦੇ ਜਿਹੜੇ ਪ੍ਰਗਟ ਸਿੰਘ ਨੇ ਆ ਕਿ ਜੇ ਪਿੱਛੋਂ ਪਾਣੀ ਆ ਗਿਆ ਤਾਂ ਇਦਾਂ ਹੋ ਜਾਊਗੀ, ਤੁਸੀਂ ਬਿਲਕੁਲ ਨਹੀਂ ਘਬਰਾਉਣਾ। ਜਿਹੜੀਆਂ ਸਾਡੀਆਂ ਵੀਆਂ, ਉਹਦੇ ਵਿੱਚ ਹੜ੍ਹ ਦਾ ਪਾਣੀ ਨਹੀਂ ਆ ਰਿਹਾ, ਉਹਦੇ ਵਿੱਚ ਦਰਿਆ ਦਾ ਪਾਣੀ ਬਿਲਕੁਲ ਨਹੀਂ ਛੱਡਿਆ ਜਾ ਰਿਹਾ। ਇਹ ਸਿਰਫ ਮੀਂਹ ਦਾ ਪਾਣੀ ਆ ਜਿਹੜਾ 1-2 ਦਿਨ ਦੇ ਵਿੱਚ ਸਾਨੂੰ ਇਹਦੇ ਤੋਂ ਰਾਹਤ ਮਿਲ ਜਾਣੀ ਆ। ਮੇਰੀ ਸਿਰਫ ਤੁਹਾਨੂੰ ਇਹੀ ਬੇਨਤੀ ਹੈ ਕਿ ਤੁਸੀਂ ਘਬਰਾਇਓ ਨਾ। ਆਪਣੀ ਹਰ ਤਰ੍ਹਾਂ ਦੀ ਡਿਮਾਂਡ ਹੈ, ਕੁਦਰਤ ਦਾ ਕਹਿਰ ਹੈ ਜਿਹਦੇ ਤੇ ਆਪਾਂ ਕੁਝ ਨਹੀਂ ਕਰ ਸਕਦੇ, ਪਰ ਜਿਹੜੀ ਮਦਦ ਸਾਡੇ ਵੱਲੋਂ ਹੋ ਸਕਦੀ ਆ, ਅਸੀਂ ਤੁਹਾਨੂੰ ਤਰਪਾਲਾਂ ਪਹੁੰਚਾਵਾਂਗੇ। ਜੇ ਕਿਤੇ ਰਾਸ਼ਨ ਦੀ ਜ਼ਰੂਰਤ ਹੈ, ਰਾਸ਼ਨ ਪਹੁੰਚਾਵਾਂਗੇ। ਜੇ ਕਿਤੇ ਲੋਕਾਂ ਨੂੰ ਕੱਢਣ ਦੀ ਜ਼ਰੂਰਤ ਹੈ, ਜੇ ਤੁਸੀਂ ਕਿਤੇ ਪਾਣੀ ਦੇ ਵਿੱਚ ਘਿਰ ਗਏ ਆ ਤਾਂ ਸਾਨੂੰ ਕਾਲ ਕਰੋ, ਪ੍ਰਸ਼ਾਸਨ ਤੁਹਾਡੇ ਨਾਲ ਆ, ਅਸੀਂ ਤੁਹਾਡੇ ਨਾਲ ਆ, ਤੁਹਾਨੂੰ ਉੱਥੋਂ ਕੱਢ ਕੇ ਸੇਫ ਥਾਂ ਦੇ ਉੱਤੇ ਪਹੁੰਚਾਵਾਂਗੇ। ਵੈਸੇ ਤੇ ਪੰਜਾਬ ਗੁਰੂਆਂ ਪੀਰਾਂ ਫਕੀਰਾਂ ਦੀ ਧਰਤੀ, ਪਿੰਡਾਂ ਦੇ ਵਲੰਟੀਅਰ, ਮੈਂ ਇਸ ਵੇਲੇ ਚੱਕ ਕਲਾਂ ਪਿੰਡ ਦੇ ਵਿੱਚ ਖੜੀ ਆ ਔਰ ਸਾਰੇ ਪਿੰਡ ਦੇ ਜਿਹੜੇ ਨੌਜਵਾਨ ਹੈ ਇਕਜੁੱਟ ਹੋ ਕੇ ਪਾਣੀ ਦੇ ਇਸ ਕਹਿਰ ਦੇ ਖਿਲਾਫ ਲੜ ਵੀ ਰਹੇ ਆ, ਜਿੱਧਰ ਪਾਣੀ ਤੋੜਨਾ ਤੋੜ ਵੀ ਰਹੇ ਆ ਔਰ ਸਾਰੇ ਪਿੰਡਾਂ ਦੇ ਵਿੱਚ ਇਹੋ ਜਿਹੇ ਸਾਡੇ ਲੋਕ ਵਸਦੇ, ਪਰ ਜਿੱਥੇ ਸਾਡੀ ਜ਼ਰੂਰਤ ਹੋਵੇ, ਪ੍ਰਸ਼ਾਸਨ ਦੀ ਜ਼ਰੂਰਤ ਹੋਵੇ, ਤੁਹਾਨੂੰ ਮਸ਼ੀਨਾਂ ਚਾਹੀਦੀਆਂ, ਤੁਹਾਨੂੰ ਜੇਸੀਬੀ ਚਾਹੀਦੀ, ਕਿਤੇ ਪੋਕਲੇਨ ਦੀ ਜ਼ਰੂਰਤ ਆ, ਤੁਸੀਂ ਫੌਰਨ ਜਿਹੜੀ ਅਪਰੋਚ ਸਾਡੇ ਦਫ਼ਤਰ ਨਾਲ, ਮੇਰੇ ਫੋਨ ਤੇ, ਪ੍ਰਸ਼ਾਸਨ ਦੇ ਨਾਲ ਹਰ ਥਾਂ ਦੇ ਉੱਤੇ ਤੁਸੀਂ ਕਰਨਾ। ਕਿਸੇ ਵੀ ਗੁੰਮਰਾਹਕੁਨ ਪ੍ਰਚਾਰ ਦੇ ਵਿੱਚ ਨਹੀਂ ਆਉਣਾ। ਇਹਦੇ ਵਿੱਚ ਸਰਕਾਰ ਦਾ ਕੋਈ ਦੋਸ਼ ਨਹੀਂ ਹੈ। ਇਹ ਮੀਂਹ ਦਾ ਪਾਣੀ ਹੈ ਔਰ ਮੀਂਹ ਦੇ ਪਾਣੀ ਨੂੰ ਵੀ ਆਪਾਂ ਰੋਕ ਨਹੀਂ ਸਕਦੇ, ਪਰ ਇਹਦੇ ਤੋਂ ਬਚਣ ਲਈ ਜੋ ਕੀਤਾ ਜਾ ਸਕੂਗਾ ਆਪਾਂ ਕਰਾਂਗੇ। ਧੰਨਵਾਦ।